Ravneet Bittu ਕਹਿੰਦੇ ਸਤਾਈ ਦੇ ਵਿੱਚ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਆ, ਸਾਰੇ ਕਿਸਾਨਾਂ ਦੇ ਜਿਹੜੇ ਮਸਲੇ ਆ ਜਿਹੜੇ ਕਿਸਾਨ ਆਗੂਆਂ ਤੋਂ ਹੱਲ ਨਹੀਂ ਹੋਏ ਉਹ ਮੈਂ ਕਰਨੇ ਆ।
ਬਿੱਟੂ ਨਹੀਂ ਕਦੇ ਵਾਸਤੇ ਮੁੱਖ ਮੰਤਰੀ ਬਣੂਗਾ, ਮੈਂ ਗਰੰਟੀ ਕਰਦਾ। ਭਾਰਤੀ ਜਨਤਾ ਪਾਰਟੀ ਤੇ ਆ ਹੀ ਨਹੀਂ ਸਕਦੀ, ਜਿਹੜਾ ਮਰਜ਼ੀ ਜ਼ੋਰ ਲਾ ਲੇ, ਨਹੀਂ ਆਊਗੀ।
Ravneet Bittu ਨੇ ਹੋਰ ਬਿਆਨ ਦਿੱਤਾ, ਉਹ ਕਹਿੰਦੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਤੇ ਭੁੱਕੀ ਤੇ ਅਫੀਮ ਦੇ ਠੇਕੇ ਖੁੱਲ੍ਹਣੇ ਚਾਹੀਦੇ, ਨਾਲ ਕਿਸਾਨ ਹੈ ਜਿਹੜਾ ਆਰਥਿਕ ਤੌਰ ਤੇ ਮਜ਼ਬੂਤ ਹੋਊ।
ਕੱਲਾ ਇੱਥੇ ਵੀ ਵਜਾ ਕੇ ਪੰਜਾਬ ਨੂੰ ਨਸ਼ੇ ਤੇ ਲਾਉਣਾ, ਫਿਰ ਲਾਉਣਾ ਸਾਰੇ ਦੇਸ਼ ਨੂੰ ਲਾਓ। ਮੰਤਰੀ ਕੋਈ ਸਾਰੇ ਦੇਸ਼ ਦੇ ਵਿੱਚ ਖੁੱਲ੍ਹ ਦੇ ਦਿਓ, ਜਿਹਨੇ ਬੀਜਣਾ ਬੀਜ ਲੇ, ਜਿਹਨੇ ਨਹੀਂ ਬੀਜਣਾ ਬੀਜ।
ਸਾਡੇ ਜਿਹੜੇ ਸਾਥੀ ਆ ਉਹ ਵੀ ਇਲਜ਼ਾਮ ਲਾ ਚੁੱਕੇ ਆ ਕਿ ਅੰਦੋਲਨ ਵੇਚਿਆ ਗਿਆ ਸੀਗਾ।
ਸਾਡੇ ਲੀਡਰ ਸਾਰੇ ਇਮਾਨਦਾਰ ਰਹੇ ਨੇ, ਕਿਸੇ ਨੇ ਕੋਈ ਇਸ ਗੱਲ ਦੀ ਕੋਈ ਹੇਰਾਫੇਰੀ ਨਹੀਂ ਕਰੀ। ਕੋਈ ਨਾ ਜਿੰਨਾ ਪੈਸੇ ਪੈਸਾ ਸਾਡੇ ਕੋਲ ਹੈ ਉਹਦਾ ਅਸੀਂ ਹਿਸਾਬ ਕਿਤਾਬ ਦਿੱਤਾ ਹੈਗਾ।
ਤਿੰਨ ਸਾਲ ਬੀਤ ਗਏ ਸਰਕਾਰ ਨੂੰ, ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ?
ਜੇ ਦੋਨੇ ਗੱਲਾਂ ਸਿਰੇ ਚਾੜ੍ਹਦਾ ਤਾਂ ਜਿਵੇਂ ਬਿਜਲੀ ਚਾੜੀ ਦੀ ਗੱਲ ਸਿਰੇ ਚੜ੍ਹਦੀ, ਇਹਨਾਂ ਨੂੰ ਤਾਂ ਪਿੰਡਾਂ 'ਚ ਨਹੀਂ ਵੜਨ ਦਿੰਦੇ ਸੀ। ਬੱਤੀ ਜਥੇਬੰਦੀਆਂ ਪਈਆਂ ਗਏ ਸੀ, ਪੰਜ ਜਥੇਬੰਦੀਆਂ ਸਾਡੇ ਵਿਰੋਧੀਆਂ ਨਾਲ ਰਲ ਗਈਆਂ ਜਾ ਕੇ, ਜਿਹੜੇ ਸਾਨੂੰ ਗਾਲਾਂ ਕੱਢਦੇ ਸੀ, ਜਿਹਦੀ ਅਗਵਾਈ Dallewal ਕਰਦਾ ਸੀ। ਮੋਰਚੇ 'ਚ ਬੰਦਾ ਫੁੱਟ ਪਾਵੇ, ਅਸੀਂ ਉਹਦੇ ਮਗਰ ਲੱਗੀਏ, ਬਿਲਕੁਲ ਨਹੀਂ ਲੱਗਾਂਗੇ, ਇਹ ਸਹੀ ਨਹੀਂ ਗੱਲ।
ਪੰਜਾਬ ਦੀਆਂ ਮੰਡੀਆਂ ਦੇ ਅੰਦਰ ਜਿਹੜੇ ਕਿਸਾਨ ਆਗੂ ਨੇ ਕਿਸਾਨਾਂ ਦੀ ਫਸਲ ਦੀ ਖਰੀਦ ਅਤੇ ਲਿਫਟਿੰਗ ਦੇ ਲਈ ਸੰਘਰਸ਼ ਕਰ ਰਹੇ ਨੇ, ਉਹਦੇ ਨਾਲ ਹੀ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਦੇ ਅੰਦਰ ਜਿਮਨੀ ਚੋਣਾਂ ਨੇ, ਜਿੰਨੇ ਸਿਆਸੀ ਆਗੂ ਨੇ ਸਿਆਸੀ ਪਿੜ ਦੇ ਵਿੱਚ ਕੁੱਦੇ ਹੋਏ ਨੇ, ਉਹਦੇ ਨਾਲ ਹੀ ਕੇਂਦਰੀ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਉਹਨਾਂ ਦਾ ਵੱਡਾ ਬਿਆਨ ਆਇਆ ਕਿ ਇਹਨਾਂ ਚੋਣਾਂ ਤੋਂ ਬਾਅਦ ਜਿਹੜੇ ਕਿਸਾਨ ਆਗੂਆਂ ਨੇ ਦਿੱਲੀ ਦੇ ਅੰਦਰ ਅੰਦੋਲਨ ਕੀਤਾ ਸੀ ਉਹਨਾਂ ਦੀਆਂ ਪ੍ਰਾਪਰਟੀਆਂ ਦੀਆਂ ਜਾਂਚ ਕਰਾਵਾਂਗੇ ਕਿ ਕਿਹੜੇ-ਕਿਹੜੇ ਆਗੂ ਨੇ ਅੰਦੋਲਨ ਤੋਂ ਬਾਅਦ ਕਿੰਨੀਆਂ ਪ੍ਰਾਪਰਟੀਆਂ ਬਣਾਈਆਂ ਨੇ। ਤੇ ਉਹਨਾਂ ਨੇ ਨਾਲ ਹੀ ਇੱਕ ਹੋਰ ਮੁੱਦਾ ਚੁੱਕਿਆ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਖਸਖਸ ਦੀ ਖੇਤੀ ਦੀ ਵਕਾਲਤ ਕਰਨਗੇ ਤੇ ਪੰਜਾਬ ਦੇ ਅੰਦਰ ਅਫੀਮ ਅਤੇ ਭੁੱਕੀ ਦੇ ਠੇਕੇ ਖੁਲਵਾਉਣ ਦੀ ਕੇਂਦਰ ਸਰਕਾਰ ਤੋਂ ਮੰਗ ਕਰਨਗੇ। ਇਹਨਾਂ ਸਾਰਿਆਂ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸਾਨ ਆਗੂ ਇਸ ਬਾਰੇ ਕੀ ਸੋਚਦਾ ਹੈ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਆਇਆ, ਕਹਿੰਦੇ ਜਿੰਨੇ ਕਿਸਾਨ ਆਗੂ ਸੰਘਰਸ਼ ਦੇ ਵਿੱਚ ਸੀ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕਰਾਵਾਂਗੇ।
ਭਾਟੀਆ ਸਾਹਿਬ ਇਹ ਸਾਡੇ ਖਿਲਾਫ ਬਿਆਨ ਪਹਿਲਾਂ ਵੀ ਦਿੰਦੇ ਰਹੇ ਨੇ, ਜਦੋਂ ਵੱਡਾ ਅੰਦੋਲਨ ਚੱਲਦਾ ਸੀਗਾ। ਭਾਰਤੀ ਜਨਤਾ ਪਾਰਟੀ ਨੇ ਕੁਛ ਬੰਦੇ ਰੱਖੇ ਹੋਏ ਨੇ, ਜਿਵੇਂ ਅੱਜ ਕੱਲ੍ਹ ਬਿੱਟੂ ਹੈ, ਪਹਿਲਾਂ ਸਰਜੀਤ ਗਰੇਵਾਲ ਸੀਗਾ, ਕੰਗਣਾ ਸੀਗੀ, ਕਾਫੀ ਬੰਦੇ ਰੱਖੇ ਨੇ। ਮੈਂ ਤਾਂ ਇਹਨਾਂ ਨੂੰ ਇੱਥੋਂ ਤੱਕ ਕਹਿੰਦਾ ਵੀ ਚੰਗੇ ਸ਼ਿਕਾਰੀ ਰੱਖੇ ਹੋਏ ਨੇ, ਵੀ ਘਰ ਦੀ ਚੰਗੀ ਰਾਖੀ ਰੱਖਣਗੇ, ਵੀ ਖਿਲਾਫ ਬੋਲਣਾ। ਸਾਨੂੰ ਕੋਈ ਇਤਰਾਜ਼ ਨਹੀਂ, ਸਾਡੀਆਂ ਜਾਇਦਾਦਾਂ ਜਦੋਂ ਮਰਜ਼ੀ ਪੁੱਛਣ, ਕਿੰਨੇ ਜੇ ਕਿਸੇ ਨੇ ਨਜਾਇਜ਼ ਬਣਾਈ ਹੋਊ ਤਾਂ ਉਹਤੇ ਪਰਚਾ ਦਰਜ ਹੋਊਗਾ। ਪਰ ਮੈਂ ਨਾਲ ਇਹ ਕਹਿਣਾ ਚਾਹੁੰਦਾ ਵੀ ਬਿੱਟੂ ਪਹਿਲਾਂ ਆਪਦੇ ਦਾਦੇ ਦੀ ਫਰੋਲ ਲੇ। ਬਿੱਟੂ ਦੇ ਦਾਦੇ ਨੂੰ ਉਹਦੇ ਦਾਦੇ ਨੇ ਕਿੰਨੀ ਜ਼ਮੀਨ ਦਿੱਤੀ ਹੈ? ਮੁੱਖ ਮੰਤਰੀ ਬਣ ਕੇ ਤਾਂ ਜਾਇਦਾਦ ਬਣ ਜਾਂਦੀ ਹੈ ਨਾ, ਉਹ ਆਪਦੀ ਫਰੋਲ ਲੇ। ਮੈਂ ਕਹਿੰਦਾ ਸਾਰੇ ਅਫਸਰਾਂ ਦੀ ਫਰੋਲੀ ਜਾਣੀ ਹੈ, ਸਾਰੇ ਰਾਜਨੀਤਿਕ ਲੋਕਾਂ ਦੀ ਫਰੋਲੀ ਜਾਣੀ ਹੈ। ਅਸੀਂ ਇਸ ਗੱਲ ਨਾਲ ਸਹਿਮਤ ਹਾਂ, ਸਾਡੀ ਵੀ ਫਰੋਲਣਾ ਕੋਈ ਤਾਂ ਇਸ ਵਾਲੀ ਗੱਲ ਨਹੀਂ, ਤਿਆਰ ਹਾਂ ਇਸ ਗੱਲ 'ਤੇ। ਜੇ ਸਾਡੇ ਕਿਸੇ ਲੀਡਰ ਨੇ ਪਹਿਲਾਂ ਤਾਂ ਬਣਾਈ ਨਹੀਂ, ਮੈਂ ਸੌ ਪਰਸੈਂਟ ਕਹਿਣਾ। ਪਰ ਜੇ ਕਿਸੇ ਨੇ ਬਣਾਈ ਆਪੇ ਫੜਿਆ ਜਾਊ, ਸਾਨੂੰ ਕੀ ਇਤਰਾਜ਼ ਹੈ? ਜੇ ਕਿਸੇ ਨੇ ਗਲਤ ਬਣਾਈ ਹੈ, ਚਾਹੇ ਸਾਡਾ ਹੀ ਲੀਡਰ ਕਿਉਂ ਨਾ ਹੋਵੇ। ਵੀ ਇਸ ਕਰਕੇ ਇਹਨਾਂ ਨੂੰ ਉਲਟ ਸੁਲਟ ਬਿਆਨ ਇਹ ਦਿੰਦੇ ਨੇਗੇ। ਉਹ ਤਾਂ ਇੱਕ ਤਰ੍ਹਾਂ ਦਾ ਕਹਿੰਦਾ ਵੀ ਮੈਂ ਇਹਦੇ ਨਾਲ ਵੋਟਾਂ ਦੀ ਖੱਟਿਆ ਕਰ ਜੂੰਗਾ। ਉਹ ਸਗੋਂ ਭਾਰਤੀ ਜਨਤਾ ਪਾਰਟੀ ਦਾ ਇੱਕ ਤਰ੍ਹਾਂ ਦਾ ਨੁਕਸਾਨ ਕਰ ਰਿਹਾ ਹੈਗਾ ਜਦੋਂ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇਣੇ ਨੇ। ਇਹੋ ਜਿਹੇ ਲੋਕ ਨਹੀਂ ਹੈਗੇ ਵੀ ਉਹਨਾਂ ਦੇ ਬਿਆਨਾਂ ਦੀ ਗੱਲਾਂ 'ਚ ਆ ਜਾਣ, ਗਲਤ ਹੈ ਸਾਰਾ ਕੁਛ।
ਪਰ ਉਹ ਕਹਿੰਦੇ ਜਿੰਨੇ ਕਿਸਾਨ ਆਗੂ ਹੈ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਆਪਣੇ ਇਹਨਾਂ ਦੇ ਸ਼ੈਲਰ ਵੀ ਨੇ ਤੇ ਆੜਤਾਂ ਵੀ ਨੇ।
ਦੇਖੋ, ਸੈਲਰ ਇਕੱਲੇ ਕਿਸਾਨਾਂ ਦੇ ਨਹੀਂ ਹੈਗੇ, ਆਮ ਜੱਟਾਂ ਦੇ ਵੀ ਸੈਲਰ ਹੈਗੇ ਨੇ। ਕੋਈ ਸੈਲਰ ਲਾਉਣਾ ਕੋਈ ਜ਼ੁਲਮ ਨਹੀਂ, ਆੜ੍ਹਤ ਦਾ ਕੰਮ ਕਰਨਾ ਕੋਈ ਜ਼ੁਲਮ ਨਹੀਂ। ਸਾਈਡ ਬਿਜ਼ਨਸ ਹਰ ਇੱਕ ਬੰਦਾ ਨਾਲ ਚਲਾਉਣਾ ਚਾਹੁੰਦਾ ਹੈਗਾ ਵੀ ਚੱਲਣਾ ਚਾਹੀਦਾ, ਮੇਰਾ ਵੀ ਚੱਲਣਾ ਚਾਹੀਦਾ। ਜੇ ਕੋਈ ਸਾਡੇ ਕਿਸਾਨ ਲੀਡਰ ਦਾ ਆੜ੍ਹਤ ਦਾ ਕੰਮ ਹੈ ਜਾਂ ਕਿਸੇ ਨੇ ਸੈਲਰ ਲਾ ਲਿਆ, ਉਹਦੇ ਨਾਲ ਕਿੱਡਾ ਕੁ ਬੰਬ ਡਿੱਗ ਪਿਆ। ਸੈਲਰ ਲਾਉਣਾ ਕੀ ਔਖਾ ਹੈ? ਜੇ ਸੈਲਰ 'ਤੇ ਕਰੋੜ ਰੁਪਈਆ ਲੱਗਦਾ ਤਾਂ ਉਹਦੇ ਨੱਬੇ ਲੱਖ ਰੁਪਈਆ ਕਰਜ਼ਾ ਮਿਲ ਜਾਂਦਾ। ਉਹ ਅੱਜ ਵੀ ਲਾ ਸਕਦੇ ਆਪਾਂ, ਕੋਈ ਵੀ ਲਾ ਲਓ ਸਕਦੇ। ਜ਼ਮੀਨ ਕਿਸਾਨ ਕੋਲੇ ਆਪਦੀ ਹੁੰਦੀ ਹੈ। ਜੇ ਲਾ ਵੀ ਲਿਆ ਕਿਸੇ ਨੇ, ਪਰ ਉਹ ਇਹ ਥੋੜ੍ਹੀ ਜਿਹੀ ਵੀ ਠੱਗੀ ਮਾਰ ਕੇ ਕਿਸੇ ਨੇ ਲਾਇਆ, ਉਹ ਕਰਿਆ, ਸਵਾਲ ਹੀ ਨਹੀਂ ਪੈਦਾ ਹੁੰਦਾ। ਵੀ ਠੀਕ ਹੈ, ਜੇ ਉਹਨਾਂ ਨੂੰ ਜੱਚਦਾ ਕਰਨ, ਪਰ ਮੈਂ ਕਹਿੰਦਾ ਵੀ ਪਹਿਲਾਂ ਆਪਦੀ ਜਾਂਚ ਕਰਾ ਲੇ। ਹੁਣ ਅਮਿਤ ਸ਼ਾਹ ਕੋਲੇ ਕੀ ਸੀ ਜਿੱਦੇ ਗੁਜਰਾਤ ਚੋਂ ਆਇਆ ਸੀ? ਮੈਂ ਬਿੱਟੂ ਨੂੰ ਪੁੱਛਣਾ ਚਾਹੁੰਦਾ, ਤੇ ਅੱਜ ਉਹਦਾ ਮੁੰਡਾ ਅਮਿਤ ਸ਼ਾਹ ਦਾ ਪਹਿਲੇ ਨੰਬਰ ਤੇ ਹੈ, ਪਹਿਲੇ ਨੰਬਰ ਤੇ ਹੈ। ਸਮਝ ਲੈ ਜੇ ਕਹਿ ਦਈਏ ਚੌਦਾਂ ਤੋਂ ਲੈ ਕੇ ਸਰਕਾਰ ਬਣੀ ਹੈ, ਉਹ ਗ੍ਰਹਿ ਮੰਤਰੀ ਬਣਿਆ। ਮੇਰਾ ਖਿਆਲ ਹੈ ਕਾਫੀ ਉਹਦੀ ਵੱਡੀ ਜਾਇਦਾਦ ਉਹਨੇ ਇਕੱਠੀ ਕਰੀ ਹੈ। ਪਹਿਲਾਂ ਉਹਨੂੰ ਪੁੱਛ ਲੇਗਾ, ਸਾਡੇ ਪੁੱਛਣ ਤੋਂ ਪਹਿਲਾਂ ਸਾਡੀਆਂ ਜਾਇਦਾਦਾਂ ਫਰੋਲਣ ਤੋਂ।
ਪਰ Ravneet Bittu ਕਹਿੰਦੇ ਸਤਾਈ ਦੇ ਵਿੱਚ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਆ, ਸਾਰੇ ਕਿਸਾਨਾਂ ਦੇ ਜਿਹੜੇ ਮਸਲੇ ਆ ਜਿਹੜੇ ਕਿਸਾਨ ਆਗੂਆਂ ਤੋਂ ਹੱਲ ਨਹੀਂ ਹੋਏ ਉਹ ਮੈਂ ਕਰਨੇ ਆ।
ਉਹ ਕੋਈ ਪਿੰਡ ਦੇ ਵਿੱਚ ਕਹਿੰਦਾ ਤੇ ਮੁੰਡਾ, ਬੁੜੀ ਵਿਚਾਰੀ ਜੇ ਕਹਿ ਦਈਏ ਵਿਧਵਾ ਸੀਗੀ, ਕਹਿੰਦਾ ਬੇਬੇ ਜੇ ਫਲਾਨਾ ਨੰਬਰਦਾਰ ਬਣ ਗਿਆ ਮਰ ਗਿਆ, ਫਿਰ ਉਹ ਕਹਿੰਦੀ ਫਲਾਨਾ, ਉਹ ਕਹਿੰਦੀ ਜੇ ਉਹ ਮਰ ਗਿਆ ਕਹਿੰਦੀ ਫਲਾਨਾ। ਉਹ ਦੋਨੇ ਯਾਰ ਬੁੜੀ ਨੇ ਸੋਚਿਆ ਵੀ ਨੰਬਰਦਾਰ ਬਣਨਾ ਚਾਹੁੰਦਾ। ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਪਰ ਤੂੰ ਨੰਬਰਦਾਰ ਨਹੀਂ ਬਣਦਾ। ਬਿੱਟੂ ਨਹੀਂ ਕਦੇ ਵਾਸਤੇ ਮੁੱਖ ਮੰਤਰੀ ਬਣੂਗਾ, ਮੈਂ ਗਰੰਟੀ ਕਰਦਾ। ਭਾਰਤੀ ਜਨਤਾ ਪਾਰਟੀ ਤੇ ਆ ਹੀ ਨਹੀਂ ਸਕਦੀ, ਜਿਹੜਾ ਮਰਜ਼ੀ ਜ਼ੋਰ ਲਾ ਲੇ ਨਹੀਂ ਆਊਗੀ। ਇੱਕ ਸਟੇਟ ਹੈ।
ਪਰ ਪ੍ਰਧਾਨ ਜੀ, ਜਿਵੇਂ ਪਹਿਲਾਂ ਭਾਜਪਾ ਭਾਜਪਾ ਦੇ ਆਗੂਆਂ ਦਾ ਵਿਰੋਧ ਹੁੰਦਾ ਸੀ, ਹੁਣ ਕਿਸਾਨ ਆਗੂ ਉਹਨਾਂ ਵਿਰੋਧ ਨਹੀਂ ਕਰ ਰਹੇ ਪਿੰਡਾਂ ਦੇ ਵਿੱਚ, ਕਿਉਂਕਿ ਪਿੱਛੇ ਵਿਧਾਨ ਸਭਾ ਚੋਣਾਂ 'ਚ, ਲੋਕ ਸਭਾ ਚੋਣਾਂ 'ਚ ਸੋਰੀ, ਉਹਨਾਂ ਦੀ ਵੋਟ ਬੈਂਕ ਵੀ ਵਧੀ ਹੈ।
ਨਹੀਂ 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 ਵਧੀ, ਉਹ ਇੱਕ ਭੁਲੇਖਾ ਹੈ। ਪਹਿਲਾਂ ਉਹ ਵੰਡਵੀਂ ਚਾਰ ਪੰਜ ਵੀਹ ਸੀਟਾਂ ਤੇ ਖੜੇ ਹੋ ਜਾਂਦੇ, ਐਤਕੀ ਉਹਨਾਂ ਨੇ ਸਾਰੀਆਂ ਸੀਟਾਂ ਜੇ ਇੱਕ ਐਮਪੀ ਦੇ ਇੱਕ ਦੋ ਮਿਲਦੀਆਂ ਹੁੰਦੀਆਂ, ਐਤਕੀ ਉਹ ਸਾਰੀਆਂ ਦੇ ਖੜੇ ਹੋ ਗਏ। ਜੇ ਫਿਰ ਐ ਵੋਟ ਤਾਂ ਪਹਿਲੀ ਇਹਨਾਂ ਦੀ ਉਹਨਾਂ ਦੀ ਉੱਨੀ ਹੈਗੀ, ਉੱਨੀ ਹੈ। ਹੁਣ ਜੇ ਦੋ ਸੀਟਾਂ ਦੇ ਬੰਦੇ ਖੜੇ ਕਰਦੇ ਫਿਰ ਤਾਂ ਦੋ ਸੀਟਾਂ ਦੀਆਂ ਵੋਟਾਂ ਗਿਣੀਆਂ ਜਾਣੀਆਂ ਸੀ ਨਾ। ਫਿਰ ਹੁਣ ਉਹਨਾਂ ਨੇ ਸਾਰਿਆਂ ਦੇ ਕਰੀਆਂ, ਜੇ ਕਹਿ ਦਈਏ ਜਿੰਨੀਆਂ ਸੀਟਾਂ ਦੀਆਂ ਆਪਣੀਆਂ ਐਮਪੀ ਦੀਆਂ ਉਹ ਸਾਰਿਆਂ ਦੇ ਗਿਣੀਆਂ ਜਾਣਗੀਆਂ। ਹੁਣ ਜੇ ਸਾਰੇ ਪੰਜਾਬ ਦੇ ਵਿੱਚੋਂ ਆਪਦੇ ਐਮਐਲਏ ਖੜੇ ਕਰਨਗੇ, ਐਂ ਤਾਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੈਗੇ ਨੇ, ਉਹ ਪਰਸੈਂਟ ਨਹੀਂ ਵੱਧਦੀ, ਪਰਸੈਂਟ ਉਹਨਾਂ ਦੀ ਉੱਨੀ ਹੈ। ਇੱਥੇ ਪੰਜਾਬ ਦੇ ਵਿੱਚ ਨਹੀਂ ਭਾਰਤੀ ਜਨਤਾ ਪਾਰਟੀ ਦੇ ਪੈਰ ਲੱਗਣਗੇ ਬਿਲਕੁਲ, ਤੇ ਨਾ ਬਿੱਟੂ ਮੁੱਖ ਮੰਤਰੀ ਬਣ ਸਕਦਾ। ਉਹਨੂੰ ਉਹ ਮਤਲਬ ਇੱਕ ਤਰ੍ਹਾਂ ਦਾ ਇਹ ਕੀ ਕਹਿ ਦਈਏ ਵੀ ਸੁਪਨਾ ਲੈ ਕੇ ਪੈਣ ਵਾਲੀ ਗੱਲ ਹੈ।
ਪਰ ਉਹ ਕਹਿੰਦੇ ਦੇਖੋ ਹਰਿਆਣਾ ਦੇ ਵਿੱਚ ਬੜੇ ਕਿਸਾਨ ਆਗੂਆਂ ਨੇ ਵਿਰੋਧਤਾ ਕੀਤੀ ਸੀ, ਸਾਡੀ ਤੀਜੀ ਵਾਰ ਸਰਕਾਰ ਆ ਗਈ, ਲੋਕ ਹੁਣ ਸਮਝ ਚੁੱਕੇ ਨੇ ਕਿਸਾਨ ਆਗੂਆਂ ਨੂੰ।
ਤੀਜੀ ਵਾਰ ਆਉਣਾ ਜਾਂ ਨਾ ਆਉਣਾ, ਤੀਜੀ ਵਾਰ ਤਾਂ ਸੈਂਟਰ ਦੇ ਵਿੱਚ ਵੀ ਆ ਗਏ, ਠੀਕ ਹੈ ਨਾ ਗੱਲ। ਹਰਿਆਣੇ ਦੇ ਵਿੱਚ ਉਹਨਾਂ ਨੇ ਇੱਕ ਪੱਤਾ ਜ਼ਰੂਰ ਖੇਡਿਆ, ਜੇ ਕਹਿ ਦਈਏ ਜੱਟ ਪੱਤਾ, ਜੱਟਾਂ ਨੂੰ ਅੱਡ ਨਖੇੜ ਲਿਆ, ਮਜ਼ਦੂਰਾਂ ਨੂੰ ਅੱਡ ਨਖੇੜ ਲਿਆ, ਦੂਜੀਆਂ ਸ਼੍ਰੇਣੀਆਂ ਨੂੰ ਅੱਡ ਨਖੇੜ ਲਿਆ। ਉਸ ਕਰਕੇ ਹੈਗਾ ਵੀ ਨਹੀਂ, ਜਦੋਂ ਲੋਕ ਪੰਜਾਬ ਦੇ ਲੋਕ ਇਸ ਗੱਲੋਂ ਸੰਘਰਸ਼ੀਲ ਨੇ ਵੋਟਾਂ ਪਰ ਵੀ। ਹੁਣ ਪੰਜਾਬ ਦੇ ਲੋਕਾਂ ਤੋਂ ਤੁਸੀਂ ਇੱਕ ਦੇਖੋ, ਅਕਾਲੀ ਕਾਂਗਰਸ ਤੋਂ ਅੱਕ ਗਏ, ਸੱਤਰ ਸਾਲ ਦੇ ਮੁੱਢ ਪੱਟ ਤੇ ਭਗਵੰਤ ਦੇ ਮਤਲਬ ਬਾਨਵੇਂ ਐਮ ਐਲ ਏ ਜਿੱਤਿਆ। ਤੇ ਇਹ ਪੰਜਾਬ ਸੰਘਰਸ਼ਾਂ 'ਚ ਰਾਜਨੀਤਿਕ ਤੌਰ ਤੇ ਇੱਥੋਂ ਦੇ ਲੋਕ ਸਮਝ ਰੱਖਦੇ ਨੇ, ਭਾਰਤੀ ਜਨਤਾ ਪਾਰਟੀ ਤੋਂ ਬਿਲਕੁਲ ਨਹੀਂ, ਉਹ ਤੋਂ ਤਾਂ ਨਫ਼ਰਤ ਕਰਦੇ ਨੇ, ਨਫ਼ਰਤ ਕਰਦੇ ਰਹਿਣਗੇ।
ਪਰ ਤੁਸੀਂ ਮੰਡੀਆਂ ਦੇ ਵਿੱਚ ਜਿਹੜੀ ਕਿਸਾਨਾਂ ਨੂੰ ਪਰੇਸ਼ਾਨੀ ਆ ਰਹੀ ਹੈ, ਉਹਨੂੰ ਤੁਸੀਂ ਕੀ ਸਮਝਦੇ ਹੋ? ਮੁੱਖ ਮੰਤਰੀ ਕਹਿੰਦੇ ਆ ਕਿ ਕੇਂਦਰ ਸਰਕਾਰ ਅੰਦੋਲਨ ਦਾ ਹੀ ਬਦਲਾ ਲੈ ਰਹੀ ਹੈ ਸਾਡੇ ਤੋਂ।
ਇਹ ਮੈਂ ਵੀ ਕਹਿਣਾ, ਜਿੱਥੇ ਜਿੱਥੇ ਸਰਕਾਰਾਂ ਵਿਰੋਧੀ ਸਰਕਾਰਾਂ ਨੇ, ਉੱਥੇ ਉੱਥੇ ਮਤਲਬ ਸੈਂਟਰ ਸਰਕਾਰ ਨੇ ਉਹਨਾਂ ਨਾਲ ਕਿੜ ਕੱਢੀ ਹੈ। ਕੁਛ ਢਿੱਲ ਤਾਂ ਸਾਡੀ ਪੰਜਾਬ ਸਰਕਾਰ ਤੋਂ ਵੀ ਹੋਈ ਹੈ, ਜਿਹੜਾ ਕੋਈ ਚਿੱਠੀ ਪੱਤਰ ਕੱਢਣਾ ਤੇ ਉਹ ਲੇਟ ਹੋ ਗਏ, ਤਾਂ ਇੱਕ ਮਹੀਨਾ ਇਹਨਾਂ ਨੇ ਖਰੀਦ ਲੇਟ ਕਰਤੀ। ਹੁਣ ਤੁਸੀਂ ਮੰਨ ਲਓ, ਕਾਮਲੇ ਤੋਂ ਕਾਮਲਾ ਜੱਟ ਵੀ ਆਪਦੀ ਬੁਖਾਰੀ ਸਮਾਰ ਲੈਂਦਾ, ਢੋਲ ਧੋ ਲੈਂਦਾ, ਮੈਂ ਦਾਣੇ ਪਾਉਣੇ ਨੇ। ਕੀ ਇਹਨਾਂ ਨੇ ਸੈਲਰ ਮਾਲਕਾਂ ਤੋਂ ਚੌਲ ਚੱਕਣਾ ਨਹੀਂ ਸੀਗਾ? ਉਹ ਚੱਕਿਆ ਨਹੀਂ। ਫਿਰ ਸੈਲਰ ਮਾਲਕ ਸਾਡੇ ਨਾਲ ਮੀਟਿੰਗ ਕਰਕੇ ਗਏ, ਉਹ ਕਹਿੰਦੇ ਜੇ ਚੌਲ ਨਹੀਂ ਚੱਕਦੇ ਅਸੀਂ ਝੋਨਾ ਨਹੀਂ ਧਰਾਉਂਦੇ। ਠੀਕ ਹੈ ਗੱਲ। ਇੱਕ ਉਹਨਾਂ ਦੀ ਮੈਂ ਵਧੀਆ ਗੱਲ ਕਹਿਣਾ, ਉਹਨਾਂ ਨੇ ਇੱਕ ਜ਼ਰੂਰ ਕਹਿਤਾ ਸੀ ਵੀ ਸੋਨੂੰ ਮੋਰਚੇ ਨੂੰ ਅਸੀਂ ਆਪਦੇ ਸੈਲਰ ਦੇ ਦਿੰਦੇ ਹਾਂ, ਸਰਕਾਰ ਧਰ ਲੇ, ਤੁਸੀਂ ਧਰ ਲਓ, ਕੁਛ ਕਰ ਲਓ। ਉਹ ਜਾਣ ਕੇ ਚੌਲ ਚੱਕਿਆ ਨਹੀਂ ਵੀ ਪੰਜਾਬ ਸਰਕਾਰ ਬਦਨਾਮ ਹੋਵੇ। ਇਹਦੇ ਨਾਲ ਪੰਜਾਬ ਸਰਕਾਰ ਘੱਟ ਬਦਨਾਮ ਹੋਈ ਹੈ, ਸੈਂਟਰ ਸਰਕਾਰ ਜ਼ਿਆਦਾ ਬਦਨਾਮ ਹੋਈ ਹੈ। ਜੇ ਉਹ ਮਤਲਬ ਚੌਲ ਚੱਕ ਜਾਂਦੇ, ਡੀ ਏ ਪੀ ਭੇਜ ਦਿੰਦੇ, ਤਾਂ ਕਿਸਾਨ ਵੀ ਸੌਖਾ। ਜਿਹੜਾ ਤੁਸੀਂ ਕਹਿੰਦੇ ਹੋ ਵੀ ਮੰਡੀਆਂ ਦੇ ਵਿੱਚ ਅਸੀਂ ਵਿਰੋਧ ਅੱਜ ਘੱਟ ਕਰ ਰਹੇ ਹਾਂ, ਅੱਜ ਪਤਾ ਕਿਸਾਨ ਕਿੰਨਾ ਉਲਝਿਆ ਹੋਇਆ। ਸਾਡੇ ਵਰਕਰ, ਸਾਡੇ ਆਗੂ ਬਹੁਤ ਜ਼ਿਆਦਾ ਕੰਮ ਦੇ ਵਿੱਚ ਉਲਝੇ ਹੋਏ ਨੇ, ਤਾਂ ਵੀ ਅਸੀਂ ਕਈ ਪ੍ਰੋਗਰਾਮ, ਇੰਨੇ ਕੰਮ ਹੁੰਦੇ ਹੋਏ ਤਾਂ ਵੀ ਅਸੀਂ ਇਹਦੇ ਪ੍ਰੋਗਰਾਮ ਦਿੱਤੇ ਹੋਏ ਨੇ। ਇੱਕ ਮੈਂ ਸਮਝਦਾਗਾ ਥੋੜ੍ਹਾ ਸਾਨੂੰ ਵੀ ਸਮਝ ਤੇ ਸਿਆਣਪ ਨਾਲ ਚੱਲਣਾ ਪਊਗਾ। ਜਿਹੜਾ ਝੋਨੇ ਦਾ ਸੀਜ਼ਨ ਹੈ, ਜਿਹੜਾ ਅੱਜ ਜਿੰਨਾ ਅੱਜ ਝੋਨਾ ਹੁੰਦਾ, ਇਹ ਘੱਟੋ ਘੱਟ ਡੇਢ ਮਹੀਨੇ 'ਚ ਨਿਬੜਦਾ। ਤੂੰ ਲਾ ਲਓ ਵੀ ਹਜੇ ਬਾਰਾਂ ਦਿਨ ਹੋਏ ਨੇ ਬੋਲੀ ਨਹੀਂ ਚੱਲੀ ਨੂੰ, ਤੇ ਬਾਰਾਂ ਦਿਨ ਹੀ ਹੋਏ ਨੇ ਲਿਫਟ ਹੋਣ ਨੂੰ, ਤੇ ਡੇਢ ਮਹੀਨੇ 'ਚ ਇਹ ਨਿਬੜਨਾ। ਮੈਂ ਕਿਸਾਨਾਂ ਨੂੰ ਕਹਿਣਾ ਵੀ ਉਹ ਨਾ ਕਟਾਉਣ, ਬੈਠਣ ਡਾਂਗ ਲੈ ਕੇ। ਜੇ ਤਾਂ ਕੋਈ ਉਹਨਾਂ ਤੋਂ ਮੱਲੋ ਮੱਲੀ ਕੱਢਦਾ, ਡਾਂਗ ਨਾ ਕੱਢਦਾ, ਫਿਰ ਤਾਂ ਅਸੀਂ ਹੈਗੇ ਜਾਵਾਂਗੇ। ਹੁਣ ਜੇ ਕਿਸਾਨ ਹੀ ਕਹਿੰਦਾ ਮੈਂ ਖਹਿੜਾ ਛਡਾਉਣਾ, ਫਿਰ ਕਿਸਾਨ ਦੀ ਮਰਜ਼ੀ ਹੈ ਭਾਈ, ਉਹ ਕਰਨਾ। ਹਾਂ, ਇੱਥੇ ਇੱਕ ਗੱਲ ਜ਼ਰੂਰ ਹੈ, ਸੈਂਟਰ ਸਰਕਾਰ ਕਹਿ ਦਈਏ, ਪੰਜਾਬ ਸਰਕਾਰ ਕਹਿ ਦਈਏ, ਸੈਲਰ ਮਾਲਕਾਂ ਦਾ ਫਾਇਦਾ ਹੋ ਗਿਆ ਕਿ ਝੋਨਾ ਐਤਕੀ ਜਿਹੜੀ ਗਿੱਲ ਹੈ, ਮੇਰਾ ਖਿਆਲ ਹੈ ਸਤਾਰਾਂ ਅਠਾਰਾਂ ਤੋਂ ਥੱਲੇ ਰਹੀ ਹੈਗੀ, ਸਮਝ ਲਓ ਵੀ ਇੱਕ ਤਾਂ ਗਿੱਲ ਗਿੱਲ ਥੱਲੇ ਆ ਗਈ, ਇੱਕ ਅੱਕਿਆ ਕਿਸਾਨ ਕਿਲੋ ਦੋ ਕਿਲੋ ਕਟਾ ਕੇ ਉਹਦੇ ਘਰ ਨੂੰ ਚਲੇ ਜਾਂਦਾ।
ਇੱਕ Ravneet Bittu ਨੇ ਹੋਰ ਬਿਆਨ ਦਿੱਤਾ, ਉਹ ਕਹਿੰਦੇ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੋਣੀ ਚਾਹੀਦੀ ਹੈ ਤੇ ਭੁੱਕੀ ਤੇ ਅਫੀਮ ਦੇ ਠੇਕੇ ਖੁੱਲ੍ਹਣੇ ਚਾਹੀਦੇ, ਨਾਲ ਕਿਸਾਨ ਹੈ ਜਿਹੜਾ ਆਰਥਿਕ ਤੌਰ ਤੇ ਮਜ਼ਬੂਤ ਹੋਊਗਾ।
ਪਹਿਲਾਂ ਵੀ ਨਸ਼ਾ ਵੀ ਜੇ ਕਹਿ ਦਈਏ, ਫੀਮ ਕਹਿ ਦਈਏ, ਜਿਹੜੇ ਖਾਂਦੇ ਪੀਂਦੇ ਸੂਬੇ ਸੀ ਉੱਥੇ ਬੰਦ ਕਰੀ, ਠੀਕ ਹੈ ਨਾ ਗੱਲ। ਜਿਵੇਂ ਮੱਧ ਪ੍ਰਦੇਸ਼ ਹੋਇਆ, ਰਾਜਸਥਾਨ ਹੋਇਆ, ਜਿੱਥੇ ਕਮਜ਼ੋਰ ਸੀਗੇ ਉੱਥੇ ਲੋਕਾਂ ਨੂੰ ਲਾਇਸੈਂਸ ਦਿੱਤੇ। ਕੋਈ ਇਹ ਅੱਧਾ ਸਾਰੇ ਦੇਸ਼ ਦੇ ਵਿੱਚ ਇੱਕ ਨੀਤੀ ਕਿਉਂ ਨਹੀਂ ਲਾਗੂ ਹੁੰਦੀ? ਅੱਧੀ ਅੱਧੇ ਦੇਸ਼ ਨੂੰ ਅੱਡ ਰੱਖ ਲੈਂਦੇ ਨੇ, ਉੱਥੋਂ ਲੀਡਰ ਫਿਰ ਬਲੈਕ ਕਰਦੇ ਨੇ। ਅੱਜ ਤੱਕ ਲੀਡਰਾਂ ਨੇ, ਜਿਹੜੇ ਵੱਡੇ ਲੀਡਰ ਹੋਏ, ਵੱਡੀ ਅਫਸਰਸ਼ਾਹੀ ਹੋਈ ਹੈ, ਸਾਰਿਆਂ ਨੇ ਫੀਮ ਦੀ ਬਲੈਕ ਕਰੀ ਹੈ। ਉੱਥੇ ਥੋੜ੍ਹੀ ਜਿਹੀ ਕਿੱਲੀ ਕਸੀ ਗਈ, ਹੁਣ ਚੌਲਾਂ ਦੀ ਬਲੈਕ ਕਰਦੇ ਨੇ। ਹੁਣ ਇੱਥੇ ਤਾਂ ਝੋਨਾ ਵਿਕਦਾ ਤੇਈ, ਮਤਲਬ ਸਵਾ ਤੇਈ ਸੌ ਨੂੰ ਮਤਲਬ ਕੁਇੰਟਲ ਹੁੰਦਾ, ਅਤੇ ਮਤਲਬ ਮੱਧ ਪ੍ਰਦੇਸ਼ 'ਚ, ਯੂਪੀ 'ਚ, ਬਿਹਾਰ 'ਚ ਉੱਥੇ ਵਿਕਦਾ ਚੌਦਾਂ ਸੌ ਨੂੰ। ਉਹ ਵੱਡੇ ਲੀਡਰ ਸਾਰੇ ਖਰੀਦ ਕੇ ਚੌਲ ਉੱਥੋਂ ਇੱਥੇ ਲਿਆਉਂਦੇ ਨੇ, ਹੁਣ ਚੌਲਾਂ ਦੀ ਬਲੈਕ ਕਰਦੇ ਨੇ। ਫਿਰ ਇਕੱਲੇ ਪੰਜਾਬ 'ਚ ਕਿਉਂ ਵਜਾਵੇ ਕੋਈ ਪੋਸਟ? ਕਹੇ ਪ੍ਰਧਾਨ ਮੰਤਰੀ ਨੂੰ ਸਾਰੇ ਦੇਸ਼ ਦੇ ਵਿੱਚ ਵਜੇ, ਦੂਜਾ ਸੂਬਿਆਂ ਨਾਲ ਕੋਈ ਦੁਸ਼ਮਣੀ ਉਹਨਾਂ ਦੀ ਬਿਜਲੀ ਦਾ, ਹਰਿਆਣੇ 'ਚ ਵੀ ਵਜੇ, ਕਿ ਇਕੱਲਾ ਇੱਥੇ ਵੀ ਵਜਾ ਕੇ ਪੰਜਾਬ ਨੂੰ ਨਸ਼ੇ 'ਤੇ ਲਾਉਣਾ, ਫਿਰ ਲਾਉਣਾ ਸਾਰੇ ਦੇਸ਼ ਨੂੰ ਲਾਓ, ਇਕੱਲੇ ਪੰਜਾਬ ਨੂੰ ਕਿਉਂ ਬਿੱਟੂ? ਇਕੱਲੇ ਪ੍ਰਧਾਨ ਮੰਤਰੀ ਨੂੰ ਕਹੇ ਸਾਰੇ ਦੇਸ਼ ਦੇ ਵਿੱਚ ਖੁੱਲ੍ਹ ਦੇ ਦਿਓ, ਜਿਹਨੇ ਬੀਜਣਾ ਬੀਜ ਲੇ, ਜਿਹਨੇ ਨਹੀਂ ਬੀਜਣਾ ਬੀਜੇ।
ਜਿਹੜਾ ਕਿਸਾਨੀ ਅੰਦੋਲਨ ਹੈ, ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਖੜਿਆ ਸੀ, ਹੁਣ ਉਹ ਅੰਦੋਲਨ ਕਿੱਥੇ ਖੜਾ? ਕੀ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ?
ਨਹੀਂ, ਮੰਗਾਂ ਨਹੀਂ ਪੂਰੀਆਂ ਹੋਈਆਂ। ਜਿੱਦੇ ਅਸੀਂ ਤੁਰੇ ਸੀਗੇ, ਅਸੀਂ ਪੰਜ ਪੰਜ ਮਹੀਨੇ ਦਾ ਰਾਸ਼ਨ ਲੈ ਕੇ ਤੁਰੇ ਤੇ ਆਪਦਾ। ਸਾਨੂੰ ਡਰ ਜ਼ਰੂਰ ਸੀ ਵੀ ਅਸੀਂ ਕੁਛ ਲੈਣ ਜਾ ਰਹੇ ਹਾਂ, ਕਿਸਾਨਾਂ ਦਾ ਵੱਡਾ ਨੁਕਸਾਨ ਨਾ ਹੋ ਜੇ, ਮਸ਼ੀਨਰੀ ਦਾ ਨੁਕਸਾਨ ਨਾ ਹੋ ਜੇ, ਜਾਨੀ ਨੁਕਸਾਨ ਨਾ, ਚਲੋ ਸਾਡਾ ਬਚਤ ਰਹੇਗੀ। ਉਦੋਂ ਅਸੀਂ ਗਏ ਸੀ ਤਿੰਨੇ ਕਾਲੇ ਕਾਨੂੰਨ ਵਾਸਤੇ, ਬਿਜਲੀ ਐਕਟ, ਪਰਾਲੀ ਐਕਟ। ਉਹ ਜਿੰਨਾ ਚਿਰ ਇਹ ਅਸੀਂ ਮੱਥਿਆ ਦੀ ਭਾਵੇਂ ਵੀ ਅਸੀਂ ਵਾਪਸ ਨਹੀਂ ਜਾਵਾਂਗੇ। ਅਸੀਂ ਇੱਥੋਂ ਤੱਕ ਸਟੇਜਾਂ ਤੋਂ ਮੈਂ ਖੁਦ ਐਲਾਨ ਕਰਿਆ, ਸਾਡੇ ਲੀਡਰ ਨੇ ਕਰਿਆ ਵੀ ਕਿਸਾਨੋ ਹਾਰ ਤਿਆਰ ਰੱਖਿਓ, ਜਿਉਂਦੇ ਆ ਕੇ ਗਲਾਂ 'ਚ ਪਾ ਦਿਓ, ਨਹੀਂ ਸਾਡੀਆਂ ਡੈੱਡ ਬੋਡੀਆਂ 'ਤੇ ਪਾ ਦਿਓ। ਉਹ ਜਦੋਂ ਸਰਕਾਰ ਨੇ ਮੰਗਾਂ ਮੰਨ ਲਈਆਂ, ਉਦੋਂ ਮੰਗਾਂ ਦੂਜੀਆਂ ਨਾਲ ਜੁੜ ਗਈਆਂ। ਜਿਵੇਂ ਸਾਰੇ ਭਾਰਤ ਦੇ ਵਿੱਚ ਸਰਕਾਰੀ ਖਰੀਦ ਹੈਗੀ, ਜਿਵੇਂ ਕਿਸਾਨਾਂ ਦਾ ਕਰਜ਼ਾ ਹੈਗਾ, ਜਿਵੇਂ ਸਾਡੇ ਮਤਲਬ ਲਖੀਮਪੁਰ ਖੀਰੀ ਵਾਲਾ ਨਵਾਂ ਮੁੱਦਾ ਆ ਗਿਆ, ਉਹ ਮਗਰੋਂ ਜੁੜੀਆਂ ਹੋਈਆਂ ਮੰਗਾਂ ਨੇ। ਜੇ ਹਜੇ ਅਸੀਂ ਸਾਲ ਦੋ ਸਾਲ ਠਹਿਰ ਕੇ ਅੰਦੋਲਨ ਚਲੋ, ਇੱਕ ਪੁਰਾਣਾ ਇਤਿਹਾਸ ਹੈ, ਹਰ ਇੱਕ ਅੰਦੋਲਨ ਪੰਦਰਾਂ ਸਾਲ ਤੋਂ ਵੀਹ ਸਾਲ ਤੋਂ ਬਾਅਦ ਭਖਦਾ ਹੁੰਦਾ। ਤੁਸੀਂ ਸ਼ੁਰੂ ਤੋਂ ਲਾ ਲਓ, ਜੇ ਆਪਾਂ ਗੱਲ ਕਰ ਲਈਏ, ਚਾਹੇ ਇੱਥੋਂ ਅੰਗਰੇਜ਼ ਕੱਢੇ ਨੇ, ਚਾਹੇ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਚਾਹੇ ਇੱਥੇ ਨਕਸਲਾਈਟ ਲਹਿਰ ਚੱਲੀ ਹੈ, ਚਾਹੇ ਇੱਥੇ ਖਾੜਕੂਵਾਦ ਚੱਲਿਆ, ਇਹਦਾ ਬਕਵਾ ਹੁੰਦਾ। ਬਕਵੇ ਤੋਂ ਬਾਅਦ ਜੇ ਸਾਡਾ ਅੰਦੋਲਨ ਚੱਲੇ ਤਾਂ ਲੋਕਾਂ ਕੁੱਲ ਲੋਕਾਂ ਨੇ ਸਾਡੀ ਹਮਾਇਤ ਕੀਤੀ ਹੈ। ਜੇ ਅੰਦੋਲਨ ਥੱਤੇ ਕਾ ਛੇੜਾਂਗੇ ਤਾਂ ਉਹ ਅੰਦੋਲਨ ਓਨਾ ਕਾਮਯਾਬ ਨਹੀਂ ਹੁੰਦਾ। ਸਾਨੂੰ ਸਾਲ ਦੋ ਸਾਲ ਇੱਥੇ ਲੜ ਕੇ ਦੁਬਾਰੇ ਲੋਕਾਂ ਨੂੰ ਤਿਆਰ ਕਰਕੇ ਫਿਰ ਇੱਧਰ ਨੂੰ ਜਾਣ ਦਾ ਮੂੰਹ ਕਰਨ ਦਾ ਲੋੜ ਤੇ।
ਪਰ ਇਕੱਲੇ Ravneet Bittu ਨੇ ਨਹੀਂ ਕਿਹਾ ਕਿਸਾਨ ਆਗੂਆਂ ਦੀ ਜਾਂਚ ਹੋਣੀ ਚਾਹੀਦੀ ਹੈ ਜ਼ਿਆਦਾ। ਇਸ ਤੋਂ ਪਹਿਲਾਂ ਤੁਹਾਡੇ ਜਿਹੜੇ ਸਾਥੀ ਆ ਉਹ ਵੀ ਇਲਜ਼ਾਮ ਲਾ ਚੁੱਕੇ ਆ ਕਿ ਅੰਦੋਲਨ ਵੇਚਿਆ ਗਿਆ ਸੀਗਾ।
ਕੋਈ ਵੇਚਿਆ ਨਹੀਂ, ਕੋਈ ਕੁਛ ਕਹੀ ਜਾਵੇ, ਬਿਲਕੁਲ ਨਹੀਂ ਵੇਚਿਆ। ਮੈਂ ਹਰ ਇੱਕ ਸਟੇਜ 'ਤੇ ਕਹਿੰਦਾ, ਬਹੁਤ ਕਦੇ ਆਹ ਹੋ ਗਿਆ ਜੀ ਇਹਨਾਂ ਕੋਲੇ, ਆਹ ਆ ਗਿਆ ਜੀ ਇਹਨਾਂ ਕੋਲੇ, ਆਹ ਆ ਗਿਆ, ਕੋਈ ਬਿਲਕੁਲ ਨਹੀਂ। ਸਾਡੇ ਲੀਡਰ ਸਾਰੇ ਇਮਾਨਦਾਰ ਰਹੇ ਨੇ, ਕਿਸੇ ਨੇ ਕੋਈ ਇਸ ਗੱਲ ਦੀ ਕੋਈ ਹੇਰਾਫੇਰੀ ਨਹੀਂ ਕਰੀ। ਕੋਈ ਨਾ ਜਿੰਨਾ ਪੈਸੇ ਪੈਸਾ ਸਾਡੇ ਕੋਲ ਹੈ ਉਹਦਾ ਅਸੀਂ ਹਿਸਾਬ ਕਿਤਾਬ ਦਿੱਤਾ ਹੈਗਾ, ਸਟੇਜਾਂ ਤੋਂ ਬੋਲਿਆਗਾ, ਲਿਖਤੀ ਲੋਕਾਂ ਕੋਲੇ ਵੰਡਿਆ, ਬਿਲਕੁਲ ਸਹੀ ਚੱਲਿਆ, ਕੋਈ ਦਿੱਕਤ ਨਹੀਂ।
ਜਿਹੜੀਆਂ ਚਾਰ ਵਿਧਾਨ ਸਭਾ ਚੋਣਾਂ, ਜਿਮਨੀ ਚੋਣਾਂ ਹੋ ਰਹੀਆਂ ਨੇ, ਉਹਨਾਂ 'ਚ ਜਿਹੜੇ ਕਿਸਾਨ ਆਗੂ ਆ ਜਾਂ ਕਿਸਾਨ ਜਥੇਬੰਦੀਆਂ, ਉਹਨਾਂ ਦਾ ਕੀ ਸਟੈਂਡ ਹੈ?
ਉਹ ਸਾਡਾ ਸਟੈਂਡ ਇਹੀ ਹੈ, ਸਾਡੇ ਮੋਰਚੇ ਦਾ ਤਾਂ ਜਿਹੜੇ ਜੇ ਕਹਿ ਦਈਏ ਜਿਹੜੇ ਜਿਹੜੇ ਮੋਰਚੇ ਦੇ ਵਿੱਚ ਮੈਂ ਆ, ਅਸੀਂ ਤਾਂ ਇਹ ਕਿਹਾ ਵੀ ਇਕੱਲੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹਨੂੰ ਮਰਜ਼ੀ ਪਾ ਲਓ। ਸਾਡਾ ਤਾਂ ਇੰਨਾ ਕਹਿਣਾ ਹੀ ਹੈ। ਅਸੀਂ ਰਿਸ਼ਤੇਦਾਰਾਂ ਨੂੰ ਫੋਨ ਕਰੀਏ, ਅਸੀਂ ਕੁਛ ਕਰੀਏ, ਉਹੀ ਗੱਲ ਲੀਡਰ ਅੰਦੋਲਨ 'ਚ ਉਲਝੇ ਹੋਏ ਨੇ, ਕੰਮ 'ਚ ਉਲਝੇ ਨੇ, ਇਹ ਸੰਦੇਸ਼ ਹੀ ਦਿੱਤਾ। ਸਾਥੋਂ ਜ਼ਿਆਦਾ ਸਰਗਰਮੀ ਨਹੀਂ ਕਰੀ ਗਈ। ਮੈਂ ਤੁਹਾਨੂੰ ਐਵੇਂ ਕਹਿੰਦਾ ਵੀ ਜਾ ਕੇ ਇਸ ਤੋਂ ਕੋਈ ਵਿਰੋਧ ਕੀਤਾ ਹੋਵੇ, ਸਾਡੇ ਮੋਰਚੇ ਵੱਲੋਂ ਹੈਗਾ ਇਕੱਲੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਾਉਣੀ, ਹੋਰ ਜਿਹਨੂੰ ਮਰਜ਼ੀ ਪਾ ਦਿਓ, ਵੋਟਰ ਦੀ ਮਰਜ਼ੀ ਹੈ।
ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀ, ਉਹ ਵੱਡੇ ਵੱਡੇ ਵਾਅਦੇ ਵੀ ਕਰਦੇ ਸੀ ਕਿ ਕਿਸੇ ਨੂੰ ਅੰਦੋਲਨ ਕਰਨ ਦੀ ਲੋੜ ਨਹੀਂ ਪੈਣੀ, ਕਿਸਾਨਾਂ ਨੂੰ ਖਾਸ ਤੌਰ ਤੇ। ਪਰ ਅੱਜ ਫੇਰ ਕਿਸਾਨ ਸੰਘਰਸ਼ ਕਰ ਰਹੇ ਨੇ, ਤਿੰਨ ਸਾਲ ਬੀਤ ਗਏ ਸਰਕਾਰ ਨੂੰ, ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਠ ਘੰਟਿਆਂ ਤੋਂ ਚਾਰ ਚਾਰ ਘੰਟੇ ਬਿਜਲੀ ਆਉਂਦੀ ਹੁੰਦੀ, ਅਸੀਂ ਮਤਲਬ ਮੋਟਰਾਂ ਬੰਦ ਕਰਕੇ ਆਉਂਦੇ ਰਹੇ ਹਾਂ। ਮੇਰੇ ਕੋਲੇ ਮਤਲਬ ਜੇ ਕਹਿ ਦਈਏ ਅਸੀਂ ਦੋ ਘਰ ਇਕੱਠੀ ਖੇਤੀ ਕਰਦੇ ਹਾਂ, ਪੈਂਤੀ ਕਿੱਲੇ ਜੀਰੀ ਹੈ, ਬੰਦ ਕਰਕੇ ਆਉਂਦੇ ਹਾਂ, ਇੱਕ ਲੀਟਰ ਤੇਲ ਨਹੀਂ ਕਿਤੇ ਫੂਕ ਕੇ ਦੇਖਿਆ। ਭਗਵੰਤ ਤੋਂ ਤਾਂ ਇੱਕ ਹੀ ਥੋੜ੍ਹਾ ਜਿਹਾ ਫਰਕ ਰਹਿ ਗਿਆ, ਜੇ ਮੇਰੀ ਮੰਨਦਾ, ਉਹਨੇ ਜਿਵੇਂ ਕਿਹਾ ਸੀ ਨਾ ਬਿਨਾਂ ਗਰਦੌਰੀ ਤੋਂ ਪੈਸੇ ਦਿਓ, ਉਹ ਜੇ ਕਿਤੇ ਮੁਆਵਜ਼ਾ ਦੇ ਦਿੰਦਾ ਮਤਲਬ ਪੰਜਾਬ ਦੇ ਕਿਸਾਨਾਂ ਨੂੰ ਗੜਿਆਂ ਦਾ, ਫਲੱਡ ਦਾ, ਜਿਵੇਂ ਇਹਨੇ ਚੰਨੀ ਨੇ ਦਿੱਤਾ ਸੀਗਾ ਸਾਢੇ ਸਤਾਰਾਂ, ਇਹ ਵੀਹ ਕੁ ਕਰ ਦਿੰਦਾ। ਇਸ ਰਾਜਨੀਤਿਕ ਲੋਕਾਂ ਨੂੰ ਤਾਂ, ਅਕਾਲੀ ਕਾਂਗਰਸੀਆਂ ਨੂੰ, ਭਾਰਤੀ ਜਨਤਾ ਪਾਰਟੀ ਨੂੰ ਜੱਟ ਪਿੰਡਾਂ 'ਚ ਨਹੀਂ ਵੰਡ ਦਿੰਦੇ ਸੀ ਜੇ ਉਹ ਦੇ ਦਿੰਦਾ। ਜੇ ਉਹ ਜਿਵੇਂ ਕਹਿੰਦੇ ਨੇ ਮੈਂ ਮਰੀ ਦੇ ਮੁਰਗੀ ਮਰੀ ਦੇ ਪੈਸੇ ਦੂੰ, ਪਸ਼ੂਆਂ ਦੇ ਪੈਸੇ ਦੇ ਦਿੰਦਾ। ਇਹਨਾਂ ਦੂਜੀਆਂ ਰਾਜਨੀਤਿਕ ਪਾਰਟੀ ਨੂੰ ਬਣਨੇ ਦੇ ਇਹ ਦੋ ਗੱਲਾਂ ਤੋਂ ਭਗਵੰਤ ਤੋਂ ਫਰਕ ਰਿਹਾ। ਜੇ ਦੋਨੇ ਗੱਲਾਂ ਸਿਰੇ ਚਾੜ੍ਹ ਦਿੰਦਾ, ਜਿਵੇਂ ਬਿਜਲੀ ਚਾੜੀ ਦੀ ਗੱਲ ਸਿਰੇ ਚਾੜੀ ਦੀ, ਇਹਨਾਂ ਨੂੰ ਤਾਂ ਪਿੰਡਾਂ 'ਚ ਨਹੀਂ ਵੰਡ ਦਿੰਦੇ ਸੀ ਕੋਈ।
ਪਰ ਤੁਹਾਡੇ ਵਿਰੋਧੀ ਇਹ ਵੀ ਕਹਿ ਦਿੰਦੇ ਕਿ ਅੱਜ ਜਿਹੜੇ ਕਿਸਾਨ ਆਗੂ ਆ ਖੇਰੂ ਖੇਰੂ ਹੋਏ ਨੇ, ਇਕੱਠੇ ਹੀ ਨਹੀਂ ਹੈਗੇ, ਹੁਣ ਨਹੀਂ ਦੁਬਾਰਾ ਅੰਦੋਲਨ ਖੜਾ ਹੋਣਾ।
ਨਹੀਂ ਨਹੀਂ, ਜਥੇਬੰਦੀ ਆਲੂ ਨਹੀਂ ਹੈਗਾ ਵੀ ਇਹਨੂੰ ਮਤਲਬ ਬੋਰੀ 'ਚ ਪਾ ਲਓ ਵੀ ਜਥੇਬੰਦੀ ਬਣ ਗਈ, ਮੂੰਹ ਖੋਲ ਦੋ ਖਿੰਡ ਗਏ। ਇਹ ਇੱਕ ਵਿਚਾਰ ਇਕੱਠੇ ਹੁੰਦੇ ਨੇ, ਜੇ ਕਹਿ ਦਈਏ ਭਾਟੀਆ ਸਾਹਿਬ ਵਿਚਾਰ ਇਕੱਠੇ ਹੁੰਦੇ ਨੇ। ਜਿਹੜੇ ਲੋਕ ਮੇਰੇ ਵਿਚਾਰਾਂ ਦੇ ਨੇ, ਮੇਰੀ ਜਥੇਬੰਦੀ ਵਿਚਾਰਾਂ ਦੇ, ਉਹ ਮੇਰੇ ਨਾਲ ਨੇ। ਜਿਹੜੇ ਗ੍ਰਾਹਾਂ ਦੇ ਵਿਚਾਰਾਂ ਦੇ ਜਥੇ, ਉਹ ਗ੍ਰਾਹਾਂ ਅੱਡੋ ਅੱਡੀ ਵਿਚਾਰ ਨੇ। ਉਦੋਂ ਅਸੀਂ ਜਿਹੜਾ ਮੋਰਚਾ ਬਣਿਆ, ਅਸੀਂ ਬਿਲਕੁਲ ਉਦੋਂ ਜੇ ਕਹਿ ਦਈਏ ਸ਼ੁਰੂ ਤੋਂ ਇਕੱਠੇ ਹੋਏ ਆ, ਜਦੋਂ ਤੇਰਾਂ ਤੇ ਬਾਰਾਂ ਜਥੇਬੰਦੀਆਂ ਮੋਗੇ ਮੀਟਿੰਗ ਹੋਈ, ਰਾਜੇ ਵਾਲਾ ਆਇਆ, ਮੈਂ ਕਹਿ ਕੇ ਰਾਜੇ ਵਾਲੇ ਦੀ ਪ੍ਰਧਾਨਗੀ ਕਰਾਈ। ਅਸੀਂ ਆਪਦੇ ਵਿਚਾਰ ਕੱਢ ਕੇ ਪਾਸੇ ਰੱਖੇ ਵੀ ਹੁਣ ਮੋਰਚੇ ਦੇ ਵਿਚਾਰਾਂ ਤੇ ਲੜਾਂਗੇ। ਹੁਣ ਜਿੱਦੇ ਸਾਡਾ ਦੁਬਾਰੇ ਸੰਗਠਨ, ਸਾਨੂੰ ਆਪਦੇ ਵਿਚਾਰ ਪਾਸੇ ਰੱਖਣੇ ਹੋਣਗੇ। ਹੁਣ ਕਈ ਸਾਡੇ ਬੰਦਿਆਂ ਦਾ ਵਿਚਾਰ ਆ ਵੀ ਇੱਥੇ ਇਨਕਲਾਬ ਆਉਣਾ ਚਾਹੀਦਾ, ਕਈ ਬੰਦਿਆਂ ਦਾ ਵਿਚਾਰ ਆ ਵੀ ਸਾਰੀ ਕਿਸਾਨੀ ਇੱਕੋ ਜਿਹੀ ਹੈ, ਕਈ ਵਿਚਾਰ ਸੋਚਦੇ ਨੇ ਵੀ ਇੱਥੇ ਖਾਲਸਾ ਲਿਆਈਏ। ਸਾਡੇ ਸਾਡੇ ਬੰਦਿਆਂ ਦੇ ਵਿਚਾਰ ਤਾਂ ਹੈਗੇ ਨੇ, ਕੋਈ ਇਹੋ ਜਿਹੇ ਨਹੀਂ ਗੇ। ਜੇ ਰੁਲਦੂ ਸਿੰਘ ਦਾ ਵਿਚਾਰ ਇਨਕਲਾਬ ਲਿਆਉਣ ਦਾ, ਦੂਜਾ ਦੂਜੇ ਵਿਚਾਰ ਹੱਕ ਬਣਦੇ ਰੱਖਣੇ ਚਾਹੀਦੇ ਨੇਗੇ। ਉਹ ਆਪਦੇ ਵਿਚਾਰ ਪਾਸੇ ਰੱਖਣ ਦੇ ਤੇ ਫੇਰ ਮੋਰਚਾ ਬਣੂ। ਇਹ ਬਣੂਗਾ, ਆਉਣ ਵਾਲੇ ਸਮੇਂ 'ਚ ਬਣੂਗਾ। ਇਹ ਅਸੀਂ ਆਪੇ ਨਹੀਂ ਇਕੱਠੇ ਕਹਾਂਗੇ, ਸਾਨੂੰ ਸਰਕਾਰ ਇਕੱਠੇ ਕਰ ਦੂ।
ਮਤਲਬ ਸਾਡੇ ਤੇ ਵਜਨ ਵੱਧ ਪਾਏ, ਜੋ ਸਾਰਾ ਕੁਝ ਕਰਿਆ, ਸਰਕਾਰਾਂ ਸਾਨੂੰ ਇਕੱਠੇ ਕਰਦੀਆਂ। ਜੇ ਪਹਿਲਾਂ ਇਕੱਠੇ ਹੋਏ ਸੀ, ਆਉਣ ਵਾਲੇ ਸਮੇਂ 'ਚ ਦੁਬਾਰੇ ਅਸੀਂ ਇਕੱਠੇ ਹੋਵਾਂਗੇ। ਹਾਂ, ਇਹ ਮੈਂ ਤੁਹਾਨੂੰ ਗੱਲ ਕਹਿਣਾ, ਅੱਡੋ ਅੱਡੀ ਕੁਛ ਹੀ ਨਹੀਂ ਕਰ ਸਕਦੇ ਅਸੀਂ, ਨਾ ਅਸੀਂ ਕਰ ਸਕੀਏ, ਨਾ ਕੋਈ ਜੇ ਕੋਈ ਹੋਰ ਖੜਾ ਹੋਊ ਇਕੱਲਾ ਕੁਛ ਕਰ ਸਕੇ। ਜਿੱਦੇ ਕੋਈ ਲੜਾਈ ਜਿੱਤਾਂਗੇ, ਰਲ ਕੇ ਜਿੱਤਾਂਗੇ, ਦੁਬਾਰੇ ਤੇ ਵਿਚਾਰ ਕਰਾਂਗੇ।
ਜੇ ਤੁਸੀਂ ਕਹਿੰਦੇ ਹੋ ਕਿ ਲੜਾਈ ਰਲ ਕੇ ਜਿੱਤੀ ਜਾ ਸਕਦੀ ਹੈ, ਜਿਹੜੇ ਸਿੰਘੂ ਬਾਰਡਰ, ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਬੈਠੇ ਨੇ, ਤੁਸੀਂ ਉਹਨਾਂ ਦੀ ਮਦਦ ਕਿਉਂ ਨਹੀਂ ਕਰਦੇ?
ਨਹੀਂ ਨਹੀਂ, ਫਿਰ ਇਹ ਭਾਟੀਆ ਸਾਹਿਬ, ਇਹੀ ਤਾਂ ਫਰਕ ਹੈ। ਇਕੱਠੀਆਂ ਮੀਟਿੰਗਾਂ ਕਰਦੇ, ਮਤਲਬ ਇਕੱਠੀਆਂ ਮੀਟਿੰਗਾਂ ਕਰਕੇ ਫਿਰ ਕਹਿੰਦੇ ਵੀ ਕਦੋਂ ਜਾਣਾ, ਠੀਕ ਹੈ ਨਾ? ਹੁਣ ਇੱਕ ਬੰਦੇ ਨੇ ਇਕੱਲੇ ਨੇ ਟੌਰ ਚੱਕ ਲਿਆ, ਜਾ ਕੇ ਬਹਿ ਗਿਆ, ਫਿਰ ਐ ਮਗਰ ਅਸੀਂ ਕਿਵੇਂ ਵਗ ਜਾਂਗੇ? ਮੇਰੀ ਗੱਲ ਸਮਝ ਗਏ ਨਾ? ਕਿਵੇਂ ਵਗ ਜਾਂਗੇ? ਨਹੀਂ ਲਾਉਣਾ ਚਾਹੀਦਾ ਜੀ ਮੋਰਚਾ। ਮੈਂ ਹੁਣ ਵੀ ਕਹਿਣਾ, ਬੜੇ ਗਲਤ ਟਾਈਮ ਤੇ ਮੋਰਚਾ ਲਾਇਆਗਾ। ਲੋਕ ਮੋਰਚੇ ਤੋਂ ਥੱਕੇ ਹੋਏ ਘਰਾਂ ਨੂੰ ਆਏ ਸੀਗੇ ਤੇ ਦੁਬਾਰੇ ਉਹਨਾਂ ਨੂੰ ਜੇ ਕਹੇ ਇੱਕ ਤਰ੍ਹਾਂ ਅੱਗ ਦੇ ਵਿੱਚ ਝੋਕਤਾ, ਅੰਦੋਲਨ ਦਾ ਸਮਾਂ ਨਹੀਂ ਤੇ ਹੈਗਾ। ਮਤਲਬ ਇਹ ਗੱਲ ਕਰਨੀ ਹੈ, ਅਸੀਂ ਅਸੀਂ ਵੀ ਜਾ ਕੇ ਉੱਥੇ ਫਸ ਜਾਈਏ, ਮਤਲਬ ਉਸ ਕੜਕੀ ਦੇ ਵਿੱਚ ਜਾ ਕੇ ਅਸੀਂ ਫਸ ਕਿਉਂ ਫਸਾਂਗੇ ਅਸੀਂ? ਹਾਂ, ਮੀਟਿੰਗਾਂ ਕਰਦੇ, ਡੱਲੇਵਾਲ ਰਾਏ ਰੱਖਦਾ ਵੀ ਆਪਾਂ ਅੰਦੋਲਨ ਲੜਨਾ। Dallewal ਤਾਂ ਜੇ ਮੈਂ ਤੁਹਾਨੂੰ ਸਹੀ ਹੁਣ ਗੱਲ ਕਹਿਣੀ ਪਊਗੀ ਮੈਨੂੰ, ਅਸੀਂ ਬੱਤੀ ਜਥੇਬੰਦੀਆਂ ਪਈਆਂ ਗਏ ਸੀ, ਪੰਜ ਜਥੇਬੰਦੀਆਂ ਸਾਡੇ ਵਿਰੋਧੀਆਂ ਨਾਲ ਰਲ ਗਈਆਂ ਜਾ ਕੇ, ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ, ਜਿਹਦੀ ਅਗਵਾਈ Dallewal ਕਰਦਾ ਸੀਗਾ, ਜਿਹਦੀ ਅਗਵਾਈ Dallewal ਕਰਦਾ ਸੀ, ਉਹਨਾਂ ਦੀ ਚਾਰਾਂ ਦੀ ਉਧਰ ਰਲ ਗਿਆ ਸੀਗਾ। ਡੱਲੇ ਦਾ ਸ਼ਰਤ ਹੀ ਇੱਕ ਰੱਖੀ ਸੀ ਸਰਕਾਰ ਨੇ, ਸੈਂਟਰ ਨੇ, ਵੀ ਇੱਕ ਮੋਰਚੇ 'ਚ ਫੁੱਟ ਪਾ ਦੇ, ਇੱਕ ਮੋਰਚੇ ਦੇ ਪੈਸੇ ਮੁਕਾ ਦੇ, ਸਮਝ ਗਿਆ ਗੱਲ, ਤੇ ਇੱਕ ਮੋਰਚੇ 'ਚ ਦਹਿਸ਼ਤ ਫੈਲਾ ਦੇ। ਉਹ ਦਹਿਸ਼ਤ ਨਹੀਂ ਫੈਲਾ ਸਕਿਆ, ਉਹ ਸਾਡੇ ਮੋਰਚੇ ਦੇ ਪੈਸੇ ਨਹੀਂ ਮੁਕਾ ਮੁਕਾ ਸਕਿਆ, ਉਹਨੇ ਫੁੱਟ ਪਾਤੀ। ਅਸੀਂ ਅੰਮ੍ਰਿਤਸਰ ਗਏ ਆਗੇ, ਉਹ ਨਾਲ ਕਿਉਂ ਨਾ ਗਿਆ, ਸਾਡੇ ਇਕੱਲਾ ਕਿਉਂ ਗਿਆ ਭਾਈ? ਮੋਰਚੇ ਉਹਨੇ ਹੁਣ ਸਾਰ ਫੁੱਟ ਪਾਈ, ਅਸੀਂ ਕਿਉਂ ਪਾਈਏ? ਹੁਣ ਮੋਰਚੇ 'ਚ ਬੰਦਾ ਫੁੱਟ ਪਾਵੇ, ਅਸੀਂ ਉਹਦੇ ਮਗਰ ਲੱਗੇ ਬਿਲਕੁਲ ਨਹੀਂ ਲੱਗਾਂਗੇ, ਇਹ ਸਹੀ ਨਹੀਂ ਗੱਲ ਹੈਗੀ।
ਪਰ ਕੁਝ ਜਿਹੜੇ ਸਮਾਜ ਸੇਵੀ ਨੌਜਵਾਨ ਨੇ, ਉਹ ਵੀ ਤੁਹਾਡੇ ਤੇ ਇਲਜ਼ਾਮ ਲਾ ਦਿੰਦੇ ਰਹੇ ਨੇ, ਕਹਿੰਦੇ ਜਿਹੜੇ ਕਿਸਾਨ ਆਗੂ ਆ ਬਹੁਤੇ ਕਾਮਰੇਡ ਨੇ।
ਕਾਮਰੇਡ ਤਾਂ ਬਾਬਾ ਨਾਨਕ ਵੀ ਦੀ ਦਸੇ ਪਾਤਸ਼ਾਹੀਆਂ ਕਾਮਰੇਡ ਦੀਆਂ, ਜਿਹਦੇ ਸਮਾਜਵਾਦ ਵਿਚਾਰ ਨੇ ਉਹ ਕਾਮਰੇਡ ਹੀ ਹੁੰਦਾ, ਹੋਰ ਕੀ ਹੁੰਦਾ? ਕਾਮਰੇਡ ਤੇ ਸਿੱਖ ਇੱਕੋ ਹੀ ਚੀਜ਼ ਹੈ, ਸਾਨੂੰ ਆਪ 'ਚ ਵਿਰੋਧ ਨਹੀਂ ਕਰਨਾ ਚਾਹੀਦਾ। ਆ ਗਈ ਸਮਝ ਗੱਲ? ਸਿੱਖ ਵੀ ਭਲੇ ਵਾਸਤੇ ਲੜਦਾ ਤੇ ਕਾਮਰੇਡ ਵੀ ਭਲੇ ਵਾਸਤੇ ਲੜਦਾ ਹੈਗਾ। ਉਹ ਤਾਂ ਸਾਰੀ ਅਸੀਂ ਮਤਲਬ ਜੇ ਆਪਾਂ ਕਹਿ ਦਈਏ ਮਤਲਬ ਵਿਚਾਰਾਂ ਦੀ ਲੜਾਈ ਲੜਾਈ ਹੈ, ਜਿਹੜਾ ਉੱਤੇ ਲੜੂਗਾ ਉਹਨੂੰ ਸਿੱਖ ਕਹਿ ਦਿਓ, ਉਹਨੂੰ ਕਾਮਰੇਡ ਕਹਿ ਦਿਓ।
ਮੇਰਾ ਲਾਸਟ ਸਵਾਲ ਹੈ, ਪੰਜਾਬ ਦੀ ਕਿਸਾਨੀ ਦੇ ਲਈ ਕਿਸਾਨ ਆਗੂਆਂ ਦਾ ਅੱਗੇ ਰੋਡ ਮੈਪ ਕੀ ਹੈ?
ਰੋਡ ਸ਼ੋਅ ਇਹੀ ਹੈ, ਝੋਨਾ ਵਿਕ ਜਾਣ ਦਿਓ, ਦੁਬਾਰੇ ਮੀਟਿੰਗਾਂ ਸੱਦਾਂਗੇ, ਕਿਹੋ ਜਿਹਾ ਅੰਦੋਲਨ ਛੇੜਨਾ ਉਹਦੇ ਬਾਰੇ ਤਿਆਰੀ ਹੈਗੀ, ਪੂਰੀ ਤਿਆਰੀ ਕਰਾਂਗੇ। ਪੂਰਾ ਮਤਲਬ ਘਰੇ ਨਹੀਂ ਟਿਕ ਕੇ ਬੈਠਾਂਗੇ, ਸਾਰੀ ਜ਼ਿੰਦਗੀ ਇਸ ਤੇ ਲਾਵਾਂਗੇ। ਸਾਡੇ ਲੀਡਰ ਸਾਰਿਆਂ ਦੀ ਮਤੀ ਹੋਈ ਹੈ। ਹਾਂ, ਮੈਂ ਦੁਬਾਰਾ ਫੇਰ ਤੁਹਾਡੇ ਰਾਹੀਂ ਕਹਿਣਾ, ਜੇ ਦੁਬਾਰੇ ਮੋਰਚਾ ਇਕੱਠਾ ਹੋ ਜੇ ਸਾਰਿਆਂ ਨੂੰ ਬਿਹਤਰ ਹੈ, ਠੀਕ ਹੈ, ਫੇਰ ਵਧੀਆ ਗੱਲ ਚੱਲ ਸਕਦੀ ਹੈ।
ਇਹ ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਸੀਗੇ, ਜਿਹੜੇ ਕਹਿੰਦੇ ਕਿ ਮੁੜ ਇੱਕ ਰਣਨੀਤੀ ਤਿਆਰ ਕੀਤੀ ਜਾਊਗੀ, ਜਿੰਨੇ ਵੀ ਕਿਸਾਨ ਆਗੂ ਆ, ਕਿਸਾਨ ਜਥੇਬੰਦੀਆਂ ਜੇ ਰਲ ਕੇ ਲੜਾਈ ਲੜਨਗੀਆਂ ਤਾਂ ਜਿੱਤ ਜ਼ਰੂਰ ਦਰਜ ਕਰਨਗੀਆਂ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ। ਕੈਮਰਾਮੈਨ ਹੈਪੀ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।